ਬਈ ਆਹ ਦੇਖ ਲਓ ਇਸ ਕੁੜੀ ਦਾ ਕਾਰਨਾਮਾ। ਭੁੱਲ ਕੇ ਵੀ ਇਸ ਕੁੜੀ ਨੂੰ ਚੰਗਾ ਸਮਝਣ ਦੀ ਗਲਤੀ ਨਾ ਕਰਿਓ, ਕਿਉਂਕਿ ਇਹ ਉਹ ਕੁੜੀ ਆ ਜਿਸ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਘਰ ਵਾਲੇ ਨੂੰ ਜ਼ਹਿਰ ਦੇ ਕੇ ਤੜਫਾ ਤੜਫਾ ਕੇ ਮਾਰ ਦਿੱਤਾ। ਤੇ ਇਸ ਕੁੜੀ ਤੇ ਇਸ ਦੇ ਆਸ਼ਿਕ ਨੇ ਪੂਰਾ ਪਲਾਨ ਬਣਾ ਕੇ ਉਸ ਮੁੰਡੇ ਨੂੰ ਮਾਰਿਆ ਤੇ ਇਹਨਾਂ ਨੇ ਮਿਲ ਕੇ ਇਹ ਪਲਾਨ ਬਣਾਇਆ ਸੀ ਕਿ ਸਾਰੀ ਘਟਨਾ ਨੂੰ ਲੁੱਟ ਦੀ ਵਾਰਦਾਤ ਦਿਖਾਵਾਂਗੇ, ਤੇ ਇਹਨਾਂ ਨੇ ਕੀਤਾ ਵੀ ਉਵੇਂ ਹੀ। ਜਦੋਂ ਇਹ ਕੁੜੀ ਤੇ ਇਸ ਦੇ ਆਸ਼ਿਕ ਨੇ ਮਿਲ ਕੇ ਮੁੰਡੇ ਨੂੰ ਜਾਨੋਂ ਮਾਰ ਦਿੱਤਾ ਤੇ ਫਿਰ ਇਸ ਕੁੜੀ ਵੱਲੋਂ ਪੂਰਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ ਤਾਂ ਜੋ ਸਭ ਨੂੰ ਲੱਗੇ ਕਿ ਇਸ ਦੇ ਘਰ ਸੱਚੀ ਲੁੱਟ ਹੋਈ ਆ ਤੇ ਉਸ ਦੇ ਵਿੱਚ ਇਸ ਦੇ ਘਰ ਵਾਲੇ ਦੀ ਜਾਨ ਚਲੀ ਗਈ। ਤੇ ਇਹ ਜਦੋਂ ਸਾਰੀ ਵਾਰਦਾਤ ਹੋਈ ਤਾਂ ਕੁੜੀ ਨੇ ਆਪਦੇ ਪਤੀ ਗੁਰਵਿੰਦਰ ਦੇ ਫੁੱਫੜ ਅਤੇ ਭੂਆ ਨੂੰ ਫੋਨ ਕਰਕੇ ਇਹ ਗੱਲ ਕਹੀ ਕਿ ਘਰੇ ਲੁਟੇਰੇ ਪੈ ਗਏ ਨੇ ਤੇ ਲੁਟੇਰੇ ਸਭ ਕੁਝ ਲੁੱਟ ਕੇ ਲੈ ਗਏ ਨੇ ਤੇ ਗੁਰਵਿੰਦਰ ਥੱਲੇ ਡਿੱਗਿਆ ਪਿਆ ਹੈ। ਤੇ ਗੁਰਵਿੰਦਰ ਦੇ ਭੂਆ ਫੁੱਫੜ ਜਦੋਂ ਉੱਥੇ ਪਹੁੰਚਦੇ ਨੇ ਤੇ ਉਹਨਾਂ ਨੇ ਦੱਸਿਆ ਕਿ ਕੁੜੀ ਨੂੰ ਤਾਂ ਉਸਦੇ ਪਤੀ ਮਰੇ ਦਾ ਪੂਰਾ ਦੁੱਖ ਨਹੀਂ ਤੇ ਉਹ ਵੀ ਇੱਧਰ ਉੱਧਰ ਟਹਿਲਦੀ ਫਿਰ ਰਹੀ ਹੈ। ਤੇ ਫਿਰ ਉਹਨਾਂ ਨੂੰ ਥੋੜਾ ਸ਼ੱਕ ਹੋਣਾ ਸ਼ੁਰੂ ਹੋਇਆ ਤੇ ਉੱਪਰੋਂ ਕੁੜੀ ਨੇ ਬਹਾਨਾ ਇਹ ਲਾਇਆ ਸੀ ਕਿ ਘਰ ਵਿੱਚ ਲੁੱਟ ਹੋਈ ਆ, ਪਰ ਉਹਨਾਂ ਨੇ ਦੇਖਿਆ ਕਿ ਕੁੜੀ ਦੇ ਜਿੰਨਾ ਵੀ ਸੋਨਾ ਪਾ ਰੱਖਿਆ ਸੀ ਕੰਨਾਂ ਤੇ ਗਲ ਵਿੱਚ ਉਹ ਉਵੇਂ ਹੀ ਪਾਇਆ ਹੋਇਆ ਸੀ। ਤੇ ਉਹਨਾਂ ਨੇ ਵੀ ਫਿਰ ਇਹੀ ਕਿਹਾ ਕਿ ਤੇਰਾ ਸੋਨਾ ਕਿਉਂ ਨਹੀਂ ਲੈ ਕੇ ਗਏ? ਤੇ ਕੁੜੀ ਨੇ ਅੱਗੋਂ ਹੋਰ ਬਹਾਨਾ ਲਾਉਂਦੇ ਹੋਏ ਕਿਹਾ ਕਿ ਮੈਨੂੰ ਲੁਟੇਰਿਆਂ ਨੇ ਕਮਰੇ ਵਿੱਚ ਬੰਦ ਕਰ ਦਿੱਤਾ ਸੀ। ਤੇ ਜਦੋਂ ਉਹਨਾਂ ਨੇ ਫੇਰ ਪੁੱਛਿਆ ਕਿ ਤੂੰ ਬਾਹਰ ਕਿੱਦਾਂ ਆਈ, ਤਾਂ ਕੁੜੀ ਨੇ ਫਿਰ ਇਹ ਜਵਾਬ ਦਿੱਤਾ ਕਿ ਲੁਟੇਰੇ ਜਾਂਦੇ ਜਾਂਦੇ ਮੈਨੂੰ ਕਮਰੇ ਚੋਂ ਖੋਲ ਗਏ ਸੀ।
ਮੈਂ ਕਿਹਾ ਤੇਰੇ ਨਾ ਸੱਟਾਂ ਮਾਰੀਆਂ? ਕਹਿੰਦੀ ਮੈਨੂੰ ਕੁੰਡੀ ਲਾਤੀ। ਮੈਂ ਕਿਹਾ ਵੀ ਤੇਰੇ ਕੁੰ- ਅਹ ਤੇਰੀ ਫਿਰ ਕੁੰਡੀ ਖੋਲੀ ਕਿਹਨੇ? ਕਹਿੰਦੀ ਮੈਨੂੰ ਖੋਲ ਕੇ ਜਾਣ ਲੱਗੇ, ਲੁੱਟ ਕੇ ਲੈ ਗਏ। ਤੇ ਮੈਂ ਕਿਹਾ ਤੇਰੀ ਚੈਨੀ ਨਾ ਲਾਈ ਗਲ ਵਾਲੀ? ਤੇ ਫੇਰ ਮੈਂ ਕਿੰਨੇ ਜਣੇ ਸੀ? ਕਹਿੰਦੀ ਕਿ ਭੂਆ ਜੀ ਤਿੰਨ ਚਾਰ ਜਣੇ ਸੀ। ਮੈਂ ਕਿਹਾ ਤੂੰ ਪਛਾਣੇਂਗੀ ਕਿਹੜੇ ਬੰਦੇ ਸੀ? ਕਹਿੰਦੀ ਨਹੀਂ, ਮੈਂ ਨਹੀਂ ਪਛਾਣ ਕਰਦੀ, ਮੈਨੂੰ ਤਾਂ ਜਦੋਂ ਕੁੰਡੀ ਲਾਤੀ। ਝੂਠ ਬਹੁਤ ਬੋਲਿਆ ਜੀ, ਝੂਠ ਬਹੁਤ। ਉਹਦੇ ਮੂੰਹ ਅੱਖ ਚੋਂ ਇੰਜ ਨਹੀਂ ਸੀ ਆ ਰਹੀ, ਉਸੇ ਨੇ ਕਾਰਾ ਕਰਵਾਇਆ ਨਾ ਚਾਹੀਦਾ।
ਉਹਨਾਂ ਨੇ ਆਪ ਫੋਨ ਲਾਇਆ, ਆਪ ਲਾ ਕੇ ਇੰਨੀ ਗੱਲ ਕਿ ਗੁਰਵਿੰਦਰ ਡਿੱਗਿਆ ਪਿਆ ਤੇ ਫੁੱਫੜ ਜੀ ਛੇਤੀ ਆ ਜਾਓ ਤੇ ਵੀ ਸਾਨੂੰ ਲੁੱਟ ਲੁਟੇਰੇ ਪੈ ਗਏ। ਅਸੀਂ ਬਾਈ ਉਹਨੇ ਪਰ ਭੱਜ ਤੁਰੇ ਬਸ।
ਉਹ ਮੰਨੀ ਹੈ ਜੀ, ਕਹਿੰਦੀ ਮੈਂ ਪੰਜ ਗੋਲੀਆਂ ਦਾ ਦਿੱਤੀਆਂ ਕੋਕ 'ਚ ਕਿ ਮੈਂ ਭੂਆ ਜਿੱਥੇ ਮਰਜ਼ੀ ਮੈਨੂੰ ਲੈ ਜਾਓ, ਮੈਂ ਗਵਾਹੀ ਡਟ ਕੇ ਦਿੰਨੀ, ਮੇਰਾ ਭਤੀਜਾ ਮਾਰਿਆ ਉਹਨੇ, ਕਸਮਾਂ ਨਾਲ ਰਲ ਕੇ ਮਾਰਿਆ।
ਅਸੀਂ ਦੋ- ਦੋਨੇ ਨਾਲ ਬਰਾਬਰ ਖੜੇ ਆ, ਜਿੱਥੇ ਵੀ ਜਾਵਾਂਗੇ। ਅਸੀਂ।
ਤੇ ਆਓ ਤੁਹਾਨੂੰ ਪੂਰੀ ਕਹਾਣੀ ਦੱਸਦੇ ਹਾਂ ਕਿ ਕਿੱਥੋਂ ਇਹ ਮਾਮਲਾ ਸ਼ੁਰੂ ਹੋਇਆ ਤੇ ਕਿਵੇਂ ਇਹ ਕੁੜੀ ਨੇ ਆਪਦੇ ਆਸ਼ਿਕ ਨਾਲ ਮਿਲ ਕੇ ਆਪਣੇ ਪਤੀ ਨੂੰ ਮਾਰਿਆ। ਦੱਸਦੀ ਇਹ ਕੁੜੀ ਰੁਪਿੰਦਰ ਕੌਰ ਜੋ ਕਿ ਦੋ ਹਜ਼ਾਰ ਉੱਨੀ ਵਿੱਚ ਕੈਨੇਡਾ ਵਿੱਚ ਜਾਂਦੀ ਆ ਤੇ ਦੋ ਹਜ਼ਾਰ ਤੇਈ ਵਿੱਚ ਜਾ ਕੇ ਇਹਦਾ ਵਿਆਹ ਗੁਰਵਿੰਦਰ ਸਿੰਘ ਨਾਮ ਦੇ ਮੁੰਡੇ ਨਾਲ ਹੁੰਦਾ ਵਾ, ਜਿਹੜਾ ਕਿ ਬੈਂਕ ਦੇ ਵਿੱਚ ਨੌਕਰੀ ਕਰਦਾ ਹੁੰਦਾ ਤੇ ਉਹ ਮੁੰਡਾ ਫਰੀਦਕੋਟ ਦੇ ਸੁੱਖਣਵਾਲਾ ਪਿੰਡ ਤੋਂ ਬਿਲੋਂਗ ਕਰਦਾ ਸੀ। ਤੇ ਵਿਆਹ ਹੋਣ ਤੋਂ ਥੋੜੇ ਦਿਨਾਂ ਬਾਅਦ ਰੁਪਿੰਦਰ ਕੌਰ ਵਾਪਸ ਕੈਨੇਡਾ ਚਲੀ ਜਾਂਦੀ ਹੈ ਤੇ ਫਿਰ ਦੋ ਸਾਲ ਬਾਅਦ ਮਤਲਬ ਕਿ ਜਨਵਰੀ ਦੋ ਹਜ਼ਾਰ ਪੱਚੀ ਚ ਰੁਪਿੰਦਰ ਕੌਰ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ ਤੇ ਉਹ ਪਿੰਡ ਸੁੱਖਣ ਵਾਲੇ ਵਾਪਸ ਆ ਕੇ ਗੁਰਵਿੰਦਰ ਸਿੰਘ ਤੇ ਉਹਦੇ ਮਾਪਿਓ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ। ਤੇ ਗੁਰਵਿੰਦਰ ਸਿੰਘ ਦੀ ਭੈਣ ਮਨਵੀਰ ਕੌਰ ਜੋ ਕਿ ਕੈਨੇਡਾ ਦੀ ਪੀਆਰ ਹੁੰਦੀ ਆ ਤੇ ਉਹ ਮਾਰਚ ਦੋ ਹਜ਼ਾਰ ਪੱਚੀ ਵਿੱਚ ਆਪਣੇ ਮਾਪਿਓ ਨੂੰ ਕੈਨੇਡਾ ਸੱਦ ਲੈਂਦੀ ਆ ਤੇ ਜਿਸ ਤੋਂ ਬਾਅਦ ਘਰ ਵਿੱਚ ਇਕੱਲੇ ਗੁਰਵਿੰਦਰ ਸਿੰਘ ਤੇ ਉਸਦੀ ਪਤਨੀ ਰੁਪਿੰਦਰ ਕੌਰ ਦੋਨੋਂ ਰਹਿ ਜਾਂਦੇ ਆ। ਤੇ ਰਿਪੋਰਟਸ ਦੇ ਅਕੋਰਡਿੰਗ ਜਦੋਂ ਰੁਪਿੰਦਰ ਕੌਰ ਕੈਨੇਡਾ ਵਿੱਚ ਸੀ, ਇਹਦਾ ਅਫੇਅਰ ਪਹਿਲਾਂ ਹੀ ਚੱਲ ਰਿਹਾ ਸੀ ਹਰਕਮਲਪ੍ਰੀਤ ਸਿੰਘ ਮੁੰਡੇ ਦੇ ਨਾਲ, ਜੋ ਬੱਲੂਆਂ ਪਿੰਡ ਦਾ ਰਹਿਣ ਵਾਲਾ ਸੀ, ਜੋ ਬਠਿੰਡਾ ਜ਼ਿਲ੍ਹੇ 'ਚ ਪੈਂਦਾ। ਤੇ ਜਦੋਂ ਜਨਵਰੀ ਦੋ ਹਜ਼ਾਰ ਪੱਚੀ 'ਚ ਰੁਪਿੰਦਰ ਕੌਰ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾਂਦਾ ਹੈ, ਉਦੋਂ ਹੀ ਇਸ ਦੇ ਆਸ਼ਿਕ ਕਮਲਪ੍ਰੀਤ ਨੂੰ ਵੀ ਕੈਨੇਡਾ ਤੋਂ ਡਿਪੋਰਟ ਕੀਤਾ ਜਾਂਦਾ ਹੈ। ਤੇ ਕੈਨੇਡਾ ਵਿੱਚ ਰਹਿੰਦੇ ਰਹਿੰਦੇ ਇਹਨਾਂ ਦੋਨਾਂ ਵੱਲੋਂ ਗੁਰਵਿੰਦਰ ਸਿੰਘ ਨੂੰ ਮਾਰਨ ਤੇ ਉਸ ਦੀ ਜ਼ਮੀਨ ਹਥਿਆਉਣ ਦਾ ਪਲਾਨ ਬਣਾਇਆ ਜਾਂਦਾ ਹੈ। ਤੇ ਗੁਰਵਿੰਦਰ ਸਿੰਘ ਦੀ ਸਿਸਟਰ ਵੱਲੋਂ ਪੁਲਿਸ ਨੂੰ ਦੱਸਿਆ ਜਾਂਦਾ ਹੈ ਕਿ ਗੁਰਵਿੰਦਰ ਸਿੰਘ ਨੂੰ ਆਪਣੀ ਪਤਨੀ ਰੁਪਿੰਦਰ ਤੇ ਪਹਿਲਾਂ ਹੀ ਸ਼ੱਕ ਸੀ ਤੇ ਫਿਰ ਥੋੜੇ ਟਾਈਮ ਬਾਅਦ ਹੀ ਉਹਨੂੰ ਇੱਕ ਪੱਕਾ ਪ੍ਰੂਫ ਮਿਲ ਜਾਂਦਾ ਹੈ ਕਿ ਦੋਨਾਂ ਦਾ ਅਫੇਅਰ ਚੱਲ ਰਿਹਾ ਹੈ। ਤੇ ਫਿਰ ਗੁਰਵਿੰਦਰ ਆਪਦੀ ਭੈਣ ਨੂੰ ਦੱਸਦਾ ਹੈ ਕਿ ਕਿਵੇਂ ਇਹਨਾਂ ਵੱਲੋਂ ਉਸ ਨੂੰ ਟੌਰਚਰ ਕੀਤਾ ਜਾ ਰਿਹਾ ਹੈ।
ਤੇ ਇਹ ਗੱਲਾਂ ਹੋਣ ਤੋਂ ਬਾਅਦ ਫਿਰ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਦੀ ਰਾਤ ਕਰੀਬ ਸਾਢੇ ਗਿਆਰਾਂ ਵਜੇ ਗੁਰਵਿੰਦਰ ਸਿੰਘ ਦੀ ਲਾਸ਼ ਮਿਲਦੀ ਆ, ਉਹ ਵੀ ਉਹਨਾਂ ਦੀ ਘਰ ਦੀ ਛੱਤ ਤੋਂ। ਤੇ ਫਿਰ ਇੱਥੇ ਐਂਟਰੀ ਹੁੰਦੀ ਹੈ ਗੁਰਵਿੰਦਰ ਸਿੰਘ ਦੇ ਕਜ਼ਨ ਜਤਿੰਦਰ ਸਿੰਘ ਦੀ, ਜਿਹਦੇ ਵੱਲੋਂ ਪੁਲਿਸ ਨੂੰ ਦੱਸਿਆ ਗਿਆ ਕਿ ਕਰੀਬ ਗਿਆਰਾਂ ਵਜੇ ਗੁਰਵਿੰਦਰ ਸਿੰਘ ਰੋਟੀ ਖਾ ਕੇ ਆਪਦੀ ਸੈਰ ਕਰ ਰਿਹਾ ਸੀ ਤੇ ਵੇਖਣ ਨੂੰ ਜਮਾ ਠੀਕ ਲੱਗ ਰਿਹਾ ਸੀ, ਪਰ ਫਿਰ ਥੋੜੇ ਟਾਈਮ ਬਾਅਦ ਉਹ ਦੇਖਦਾ ਕਿ ਕੋਈ ਅਣਜਾਣ ਬੰਦਾ ਘਰੇ ਐਂਟਰ ਹੋ ਰਿਹਾ, ਪਰ ਗੇਟ ਉਸ ਕੁੜੀ ਰੁਪਿੰਦਰ ਕੌਰ ਵੱਲੋਂ ਖੋਲ੍ਹਿਆ ਗਿਆ। ਤੇ ਬਸ ਫਿਰ ਉਸ ਤੋਂ ਬਾਅਦ ਗੁਰਵਿੰਦਰ ਸਿੰਘ ਦੀ ਲਾਸ਼ ਮਿਲਦੀ ਹੈ ਤੇ ਘਰ ਵਿੱਚ ਇੱਕ ਟੁੱਟੀ ਹੋਈ ਅਲਮਾਰੀ ਮਿਲਦੀ ਆ, ਜਿਹਦੇ 'ਚ ਸਾਰਾ ਸੋਨਾ ਗਾਇਬ ਸੀ। ਤੇ ਕੁੜੀ ਵੱਲੋਂ ਜਿਹੜਾ ਡਰਾਮਾ ਖੇਡਿਆ ਗਿਆ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕਿਵੇਂ ਲੁਟੇਰਿਆਂ ਨੇ ਉਹਨੂੰ ਕਮਰੇ 'ਚ ਬੰਦ ਕਰਤਾ ਤੇ ਜਾਂਦੇ ਜਾਂਦੇ ਉਹਨੂੰ ਦਰਵਾਜ਼ਾ ਵੀ ਖੋਲ੍ਹ ਗਏ ਤੇ ਕੁੜੀ ਦੇ ਪਾਇਆ ਸੋਨਾ ਵੀ ਲਾਹੁਣਾ ਭੁੱਲ ਗਏ। ਐਦਾਂ ਦੀਆਂ ਕਹਾਣੀਆਂ ਬਣਾ ਕੇ ਕੁੜੀ ਵੱਲੋਂ ਡਰਾਮਾ ਰਚਿਆ ਗਿਆ। ਤੇ ਫਰੀਦਕੋਟ ਦੀ ਪੁਲਿਸ ਵੱਲੋਂ ਦੱਸਿਆ ਗਿਆ ਕਿ ਰੁਪਿੰਦਰ ਕੌਰ ਤੇ ਉਸਦੇ ਆਸ਼ਿਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੁਣ ਮੁੰਡੇ ਵਾਲੇ ਦੇ ਪਰਿਵਾਰ ਵੱਲੋਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ।
ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਇੱਕ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਕੁਝ ਦਿਨ ਪਹਿਲਾਂ ਹੋਇਆ ਸੀਗਾ ਜੀ, ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੈਦੀ ਦੇ ਨਾਲ, ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ ਠੀਕ ਹੈ ਜੀ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਸੀਗੇ ਜੀ, ਅਹ, ਹੋਇਆ ਸੀਗਾ ਰਾਤ ਨੂੰ ਕਰੀਬ ਸਾਢੇ ਗਿਆਰਾਂ ਬਾਰਾਂ ਵਜੇ, ਅਠਾਈ ਉਨੱਤੀ ਦੇ ਦਰਮਿਆਨੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ, ਤੇ ਪੁਲਿਸ ਦੇ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ ਤਫਤੀਸ਼ ਕੀਤੀ ਗਈ। ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਇਹ ਮੁਕੱਦਮਾ, ਉਹ ਦੋਸ਼ੀ ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਉਹਨਾਂ ਦਾ ਨਾਮ ਹੈ ਰੁਪਿੰਦਰ ਕੌਰ। ਉਹਨਾਂ ਵੱਲੋਂ ਹੀ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬॉयਫ੍ਰੈਂਡ, ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ, ਉਹਦੇ ਨਾਲ ਮਿਲ ਕੇ। ਤੇ ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ। ਇਹ ਪ੍ਰੇਮ ਸੰਬੰਧਾਂ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਚੁਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਅਤੇ ਇਕਾਹਠ ਤੋਂ ਬੀਐਨਐਸ ਦਰਜ ਕੀਤਾ ਗਿਆ ਹੈਗਾ। ਦੋ ਦੋਸ਼ੀ ਇਹਦੇ ਵਿੱਚ ਅਰੈਸਟ ਕੀਤੇ ਗਏ ਹੈਗੇ। ਇਹਦੇ ਵਿੱਚ ਇਦਾਂ ਸੀਗਾ ਜੀ, ਇਹਨਾਂ ਦੀ ਜਿਹੜੀ ਸੀਗੀ, ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ, ਆਪਣੇ ਇਹਦੇ ਹਰਕਮਲਪ੍ਰੀਤ ਸਿੰਘ ਹੈਗਾ, ਬੱਲੂਆਣੇ ਤੇ ਰਹਿਣ ਵਾਲਾ ਹੈਗਾ, ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਇਸਨੇ ਆਪਣੇ ਹਸਬੈਂਡ ਗੁਰਵਿੰਦਰ ਸਿੰਘ ਦਾ ਬਹੁਤ ਬੇਰਹਿਮੀ ਦੇ ਨਾਲ ਮਰਡਰ ਕਰ ਦਿੱਤਾ ਉਹਦੇ ਨਾਲ ਰਲ ਕੇ। ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹੀ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀਗਾ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਗੁਰਵਿੰਦਰ ਸਿੰਘ ਦਾ ਮਰਡਰ ਕਰ ਗਏ ਨੇ। ਬਟ ਜਦੋਂ ਐਸਐਚਓ ਸਾਹਿਬ ਮੌਕੇ ਦੇ ਉੱਤੇ ਵੈਰੀਫਾਈ ਕਰ ਰਹੇ ਸੀਗੇ ਤੇ ਉਸੇ time he during the course of investigation ਉਹਨਾਂ ਨੂੰ ਪਿਕਚਰ ਕਲੀਅਰ ਹੋਣੀ ਸ਼ੁਰੂ ਗਈ ਸੀ, ਕਿਉਂਕਿ ਕਈ ਜਗ੍ਹਾ ਦੇ ਉੱਤੇ ਪੁੱਛਗਿੱਛ ਕਰਨੀ ਹੁੰਦੀ ਹੈ, ਪੁੱਛਗਿੱਛ ਕਰਦੇ ਸਿਚੁਏਸ਼ਨਸ ਕਲੀਅਰ ਹੋਈਆਂ, ਫਿਰ ਕਲੈਰਿਟੀਜ਼ ਆ ਗਈਆਂ ਸੀਗੀਆਂ। ਤੇ ਮਨਵੀਰ ਕੌਰ ਹੈਗੇ ਨੇ ਜਿਹੜੇ ਮਰਨ ਵਾਲੇ ਜਿਹੜੇ ਸੀਗੇ ਗੁਰਵਿੰਦਰ ਸਿੰਘ ਜੀ, ਉਹਨਾਂ ਦੇ ਸਿਸਟਰ, ਉਹਨਾਂ ਵੱਲੋਂ ਵੀ ਇਸ ਚੀਜ਼ ਤੇ ਫਿਰ ਦਸ ਕੇ ਐਫ ਆਈ ਆਰ ਦਰਜ ਕਰਵਾਈ ਗਈ। ਸੋ ਫਰੀਦਕੋਟ ਪੁਲਿਸ ਨੇ ਮਰਡਰ ਨੂੰ ਟਰੇਸ ਕਰਕੇ ਹੀ ਇਸ ਨੂੰ ਗੁੱਥੀ ਨੂੰ ਸੁਲਝਾਇਆ।